ਸਾਡੀ ਸੁਰੱਖਿਆ ਲਈ ਖੜੇ ਹੋ। ਇਹਦਾ ਜ਼ਿੰਮੇਵਾਰ ਬਠਿੰਡਾ ਏਡੀਸੀ ਧਾਲੀਵਾਲ, ਮੌੜ ਐਸਡੀਐਮ ਗੁਰਜੀਤ ਕੌਰ ਵਾਲਜਾ, ਤਿੰਨੇ ਜ਼ਿੰਮੇਵਾਰ ਹੋਣਗੇ। ਸਾਡੇ ਟੀਚਰ ਨੂੰ ਕੁਛ ਨਹੀਂ ਹੁੰਦਾ, ਅਸੀਂ ਲੋਕ ਵੀ ਨਹੀਂ ਉਤਰਨ ਦੇਵਾਂਗੇ। ਇੱਥੇ ਦੂਜੇ ਸੜ ਕੇ ਮਰਾਂਗੇ 11 ਦੇ 11, ਜੇ ਸਾਡੇ ਇੱਕ ਟੀਚਰ ਨੂੰ ਕੁਛ ਹੁੰਦਾ।
ਅੱਧਾ ਘੰਟਾ ਬਹੁਤ ਹੈ, 15 ਮਿੰਟ ਨਹੀਂ ਬੈਠ ਸਕਦਾ ਕੋਈ ਤਪਦੀ ਧੁੱਪ 'ਚ।
ਸੰਦੀਪ ਨੂੰ ਤਾਂ ਫੋਨ ਕਰ ਦੋ।
ਕਰਤਾ।
ਹੈ।
ਹੋ ਗਈ ਗੱਲ।
ਮਾੜਾ ਜਿਹਾ ਉੱਪਰ ਨੂੰ ਕਰ ਲਓ, ਹਵਾ ਜੀ ਨਾ ਫਿਰ ਬੜਾ।
ਕਿਹੜੇ ਲਾਈਵ ਮੈਂ ਸਾਰੇ ਚੱਕ ਦੇ ਕੇਰਾਂ।
ਇਹਨੂੰ ਕੱਟ ਕੇ ਨਾ
ਹੁਣ ਤਾਂ ਲਿਆਉਂਦੇ ਹੁੰਦੇ ਨਹੀਂ ਉਹ ਮੁੜ ਕੇ ਤਾਂ।
ਹੋ ਜਾਵੇ ਫਿਰ ਆ ਕੰਨ
ਤੁਹਾਡੇ ਅਫਸਰਾਂ ਨੂੰ ਕਹਦੇ, ਜਿਹੜੇ ਕਹਿੰਦੇ ਆ ਕਿ ਡਰਾਮੇ ਕਰਦੇ, ਉਹ ਆ ਕੇ ਬੈਠੇ ਇੱਕ ਵਾਰੀ ਇੱਥੇ, ਪਤਾ ਲੱਗਿਆ ਉਹਨਾਂ ਨੂੰ ਇੰਨੀ ਗਰਮੀ 'ਚ ਬੈਠਣਾ ਸੌਖਾ ਹੈਗਾ? ਲਗਾਤਾਰ ਬੈਠੇ ਤੇ ਅੰਦਰ ਤੁਹਾਡੇ ਸਾਰੇ ਸਾਹਮਣੇ ਪਤਾ ਵਾ ਜੋ ਮੌਤ
ਚੈਨਲ ਹੁਣ ਆਪੇ ਹਾਂ
ਅਸੀਂ ਬਰਬਾਦੀ ਕਰਕੇ ਛੱਡਾਂਗੇ। ਜਿਵੇਂ ਸਾਨੂੰ ਬਰਬਾਦ ਕਰਨਾ ਚਾਹੁੰਦੇ ਅਫਸਰਸ਼ਾਹੀ, ਅਸੀਂ ਅਫਸਰਸ਼ਾਹੀ ਨੂੰ ਬਰਬਾਦ ਕਰਕੇ ਛੱਡਾਂਗੇ ਇੱਥੇ।
ਹਾਂਜੀ ਮੈਡਮ, ਕੀ ਕੀ ਮਸਲਾ ਮੈਡਮ ਸਾਰਾ ਦੱਸੋਗੇ ਤੁਸੀਂ ਪਲੀਜ਼?
ਇਹਨਾਂ ਨੂੰ ਪੂਰਾ ਪਿੱਟੋ ਇੱਧਰ।
ਮਸਲਾ ਇਹ ਹੱਕਾਂ ਜਿਹੜੀ ਜਾਇਜ਼ ਸੀ ਮੰਗਾਂ ਨੂੰ ਲੈ ਕੇ ਬੈਠੇ ਸੀਗੇ ਸਾਡਾ ਸਟਾਫ ਹੈ ਜਿਹੜਾ ਉੱਪਰ, ਠੀਕ ਹੈ, ਕੋਈ ਵੀ ਉਹਨਾਂ ਦੀ ਮੰਨੀ ਨਹੀਂ ਜਾ ਰਹੀ ਕਿ 3 ਦਿਨ ਹੋ ਗਏ, ਚੌਥਾ ਦਿਨ ਅੱਜ ਲਗਾਤਾਰ ਧੁੱਪੇ ਬੈਠੇ ਆ। ਕਹਿਣ ਨੂੰ ਤਾਂ ਪ੍ਰਸ਼ਾਸਨ ਇੱਥੇ ਸਾਡੇ ਵਾਸਤੇ ਹੈਗਾ ਔਰ ਐਂਬੂਲੈਂਸ ਖੜਾ ਰੱਖੀ ਹੈ ਡੱਬਾ, ਤੇ ਜੇ ਅੱਜ ਸਾਡਾ ਇੱਕ ਸਾਥੀ ਬੇਹੋਸ਼ ਹੋ ਗਿਆ ਤੇ ਕੱਲ ਵੀ ਇੱਕ ਸਾਥੀ ਨੂੰ ਕੋਈ ਪ੍ਰੋਬਲਮ ਆਈ ਸੀ ਤਾਂ ਵੀ ਇਹਨਾਂ ਦੇ ਬੀਪੀ ਆਪਰੇਟਰ ਉਹਨੂੰ ਸਹੀ ਦੱਸ ਰਿਹਾ ਸੀਗਾ। ਅੱਜ ਵੀ ਉਹ ਬੇਹੋਸ਼ ਪਿਆ, ਠੰਡਾ ਹੋ ਰਿਹਾ, ਤਲੀਆਂ ਠੰਡੀਆਂ ਹੋਈਆਂ ਪਈਆਂ, ਉਹ ਸਾਰਾ ਬਾਡੀ ਠੰਡੀ ਹੋਈ ਪਈ ਹੈ। ਇਹਨਾਂ ਦਾ ਬੀਪੀ ਆਪਰੇਟਰ ਦੱਸ ਰਿਹਾ ਹੈ ਕਿ ਉਹ ਨਾਰਮਲ ਹੈ, ਤੇ ਜੇ ਜ਼ਿਆਦਾ ਕਿ ਨਾਰਮਲ ਤਾਂ ਹੋਸ਼ ਕਿਉਂ ਨਹੀਂ ਆ ਰਿਹਾ, ਠੰਡਾ ਕਿਉਂ ਹੋ ਰਿਹਾ? ਤੇ ਉਹ ਵਿਚਾਰੇ ਕਹਿੰਦੇ ਸਾਨੂੰ ਤਾਂ ਇੰਨਾ ਪਤਾ ਨਹੀਂਗਾ। ਤੇ ਫਿਰ ਆਹ ਪਖੰਡ ਤਾਂ ਪ੍ਰਸ਼ਾਸਨ ਕਰ ਰਿਹਾ, ਡਰਾਮੇ ਤਾਂ ਪ੍ਰਸ਼ਾਸਨ ਕਰ ਰਿਹਾ। ਐਂਬੂਲੈਂਸ ਡਰਾਮਾ ਕਰਤਾ ਵੀ ਖੜੀ ਤੁਹਾਡੀ ਸਹੂਲਤ ਵਾਸਤੇ, ਜਦੋਂ ਉਹਦੇ ਵਿੱਚ ਪ੍ਰੋਪਰ ਪ੍ਰਬੰਧ ਹੀ ਹੈ ਨਹੀਂ, ਜਿਹੜੇ ਬੰਦੇ ਬਿਠਾਏ ਆ ਉਹਨਾਂ ਨੂੰ ਇਲਾਜ ਕਰਨ ਦਾ ਤਰੀਕਾ ਹੀ ਹੈ ਨਹੀਂਗਾ, ਉਹ ਵਿਚਾਰੇ ਦਾ ਸਾਨੂੰ ਪਤਾ ਹੀ ਹੈ ਨਹੀਂ, ਫਿਰ ਉਹ ਖੜਾਏ ਕਾਹਦੀ ਖਾਤਰ ਹੈ? ਡਰਾਮਾ ਤਾਂ ਪ੍ਰਸ਼ਾਸਨ ਰਚ ਰਿਹਾ ਜੀ, ਆਹ ਟੀਚਰ ਨਹੀਂ ਰਚ ਰਹੇਗੇ। ਇਹਨੇ ਬਾਲ ਬੱਚੇ ਛੱਡ ਕੇ, ਘਰ ਪਰਿਵਾਰ ਛੱਡ ਕੇ ਤਿੱਖੇ ਧੁੱਪਾਂ 'ਚ ਬੈਠੇ ਡਰਾਮਾ ਕਰ ਰਹੇ ਆ। ਕੋਈ ਫਿਲਮੀ ਸੀਨ ਚੱਲਦਾ ਇੱਥੇ ਵੀ ਡਰਾਮਾ ਕਰ ਰਹੇ ਜਾਂ ਉਹਨਾਂ ਨੂੰ ਪ੍ਰਾਈਜ਼ ਮਿਲੂਗਾ? ਉਹ ਤਾਂ ਹੱਕਾਂ ਮੰਗ ਰਿਹਾ ਜਿਹੜਾ, ਉਹ ਵੀ ਸਾਡੇ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਮਿਲਣ।
ਅੰਦਰ ਏਸੀਆਂ 'ਚ ਬੈਠ ਕੇ ਉਹ ਇਹੀ ਮਨ ਘੜਤ ਕਹਾਣੀ ਘੜੀ ਜਾਂਦੇ ਰਹਿੰਦੇ ਵੀ ਕਿਵੇਂ ਦਬਾਈਏ, ਕਿਵੇਂ ਚੁੱਪ ਚਾਪ ਕਰਨ ਨੂੰ ਮੁੜ ਜਾਣ। ਕੀ ਅਸੀਂ ਇਹਦਾ ਹੱਕ ਨਹੀਂ ਮੰਗ ਸਕਦੇ? ਸਰਕਾਰ ਹੁੰਦੀ ਹੈ ਲੋਕਾਂ ਵਾਸਤੇ।
ਉਹ ਤਾਂ ਚਾਹੁੰਦੇ ਆ ਵੀ ਇੱਕ ਲਾਸ਼ ਮਿਲ ਜੇ।
ਹਾਂ, ਚੁੱਪ। ਇੱਥੋਂ ਇਹੀ ਸਾਬਤ ਹੁੰਦਾ ਹੈ ਵੀ ਪ੍ਰਸ਼ਾਸਨ ਸਿਰਫ ਬਲੀ ਭਾਲਦਾ ਹੈ, ਉਹ ਇੱਕ ਅੱਧੇ ਦੀ ਬਲੀ ਭਾਲਦਾ ਹੈ, ਫਿਰ ਮੰਨੀਆਂ ਤਾਂ ਕੀ ਮੰਨੀਆਂ? ਜੇ ਸਾਡਾ ਇੱਕ ਸਾਥੀ ਚਲਾ ਗਿਆ, ਉਹ ਜਾਨ ਦੀ ਕਗਾਰ ਤੇ ਆਈ ਨਹੀਂ, ਤਿੱਖੀ ਧੁੱਪ ਦੇ ਅੰਦਰ ਬੈਠੂਗਾ ਤਾਂ ਮਰੂਗਾ ਹੀ। ਕਿਉਂ ਨਹੀਂ ਮੰਨ ਰਹੇਗੀ? ਹਾਂ, ਜੇ ਸਾਡੀ ਕੋਈ ਮੰਗ ਨਜਾਇਜ਼ ਹੋਵੇ ਫਿਰ ਵੀ ਮੰਨਿਆ ਵੀ ਇਹ ਨਜਾਇਜ਼ ਮੰਗ ਹੈ। ਇੱਕ ਵੀ ਮੰਗ, ਇੱਕ ਵੀ ਬੰਦਾ ਸਾਬਿਤ ਕਰ ਦੇਵੇ ਸਾਡੀ ਮੰਗ ਨਜਾਇਜ਼ ਹੈ ਇਹ, ਤਾਂ ਅਸੀਂ ਆਪ ਦੇਣਦਾਰ ਹੈ। ਇੱਕ ਵੀ ਮੰਗ ਉਹਦੇ ਵਿੱਚ 0.001 ਮੰਗ ਵੀ ਕੋਈ ਸਾਡੀ ਨਜਾਇਜ਼ ਹੋਵੇ ਤਾਂ 13 14 14 ਸਾਲ ਹੋਣ ਵਾਲੇ ਹੋ ਗਏ, 13 13 ਸਾਲ ਹੋ ਗਏ ਅਸੀਂ ਤੇ ਸਿਰਫ ਆਪਦਾ ਉਹੀ ਹੱਕ ਮੰਗੀ ਨੇ, 13 ਸਾਲ ਪੁਰਾਣਾ ਹੱਕ ਮੰਗੀ ਨੇ, ਕੋਈ ਨਵਾਂ ਹੱਕ ਨਹੀਂ ਮੰਗ ਰਹੇਗੇ। ਤੇ ਉਹਦੇ ਪਿੱਛੇ ਹੀ ਸਾਡੀ ਕੋਈ ਮੰਗ ਸੁਣੀ ਨਹੀਂ ਜਾ ਰਹੀਗੀ, ਤਾਂ ਕਿੱਥੇ ਕਿੱਥੇ ਸੁਣਨਗੇ?
ਨਹੀਂ, ਪ੍ਰਸ਼ਾਸਨ ਕਹਿ ਰਿਹਾ ਵੀ ਉਹ ਜਿਹੜੀ ਬੇਹੋਸ਼ ਲੇਡੀ ਆ ਉਹਨੂੰ ਨੀਚੇ ਉਤਾਰ ਲਓ।
ਕੀ ਕਰੂਗਾ ਸਰ?
ਕਿਵੇਂ ਨੀਚੇ ਉਤਾਰ ਲਈ ਬਈ ਉਹਨੂੰ?
ਕਿਵੇਂ ਨੀਚੇ ਓਏ ਨਹੀਂ ਬੇਹੋਸ਼, ਉਹਨੂੰ ਕਿਵੇਂ ਨੀਚੇ ਕਿਵੇਂ ਉਤਾਰੀਏ?
ਕੀ ਮੰਗ ਕੀ ਮੰਨੀ ਆ?
ਕੋਈ ਡਾਕਟਰ ਪਹੁੰਚੇ ਤੇ ਪੂਰਾ ਘੰਟੇ ਤੋਂ ਬਾਅਦ ਹੁਣ ਡਾਕਟਰ ਪਹੁੰਚਾਇਆ ਕਿਵੇਂ ਦਾ ਕਿਵੇਂ, ਇਹਨੂੰ ਜਦ ਤੱਕ ਕੁਛ ਤਾਂ ਕੁਛ ਹੋ ਸਕਦਾ ਹੈ। ਉਹ ਤਾਂ ਰੱਬ ਫੇਰ ਵੀ ਥੋੜਾ ਬਹੁਤਾ ਰੱਬ ਨੂੰ ਮਾੜਾ ਮਾੜਾ ਤਰਸ ਹੈਗਾ ਗਾ ਕਿ ਉਹ ਜਾਨ ਨਹੀਂ ਨਿਕਲ ਸਕਦੀ ਜਾਨ। ਐਨੀ ਤਪਦੀ ਧੁੱਪ ਦੇ ਵਿੱਚ ਕੋਈ ਇੱਕ ਦਿਨ ਨਹੀਂ ਕੱਟ ਸਕਦਾ।
ਦੇਖੋ, ਅਸੀਂ ਪੰਜਾਬ ਦੀ ਆਵਾਮ ਲੋਕਾਂ ਨੂੰ ਬੇਨਤੀ ਇਹ ਕਰਦੇ ਹਾਂ ਕਿ ਜਿਹੜੀਆਂ ਸਰਕਾਰਾਂ ਨੇ ਸਾਡੇ ਟੈਕਸ ਦੇ ਵਿੱਚੋਂ ਰੁਪਈਏ ਲੈ ਕੇ ਕਿਵੇਂ ਸਾਡੇ ਨਾਲ ਇਹ ਮਤਰੇਈ ਮਾਂ ਵਾਲਾ ਸਲੂਕ ਆ ਜਿਹੜਾ ਪਿਛਲੇ ਸਾਲ ਤੋਂ ਲੈ ਕੇ ਹੋ ਰਿਹਾ ਸਾਡਾ। ਅਸੀਂ ਭਾਵੁਕ ਹੋ ਕੇ ਅਸੀਂ ਡਾਂਗਾਂ ਵੀ ਖਾ ਲਈਆਂ, ਅਸੀਂ ਪਰਚੇ ਵੀ ਪਵਾ ਲਏ, ਅਸੀਂ ਪਰਚੇ ਵੀ ਪਵਾ ਲਏ। ਇਸ ਕੁੜੀ ਨੇ ਇਹਦੀ ਇਸ ਅਧਿਆਪਕ ਦੀ 13 ਸਾਲਾਂ 13 ਮਹੀਨਿਆਂ ਦੀ ਕੁੜੀ ਜਿਹੜੀ ਜੇਲ੍ਹ ਦੇ ਵਿੱਚ ਕੱਟ ਕੇ ਆਈ ਆ। ਸਰਕਾਰ ਕੀ ਚਾਹੁੰਦੀ ਹੈ ਸਾਥੋਂ ਹੁਣ? ਸਾਡੀ ਬਲੀ ਮੰਗਦੀ ਆ। 15-15 ਸਾਲਾਂ ਤੋਂ ਲੈ ਕੇ ਅਸੀਂ ਇਸ ਸੰਸਥਾ ਨਾਲ ਜੁੜੇ ਹੋਏ ਆ, ਸਾਰੇ ਪੜ੍ਹੇ ਲਿਖੇ ਨੇ। ਕੀ ਡਰਾਮਾ ਕੀ ਜਦੋਂ ਕਿਸੇ ਨੂੰ ਸਰਕਾਰਾਂ ਨੇ ਮਾਰਨਾ ਹੁੰਦਾ ਤਾਂ ਉਹਨਾਂ ਵਾਸਤੇ ਕੀ ਸ਼ੜਯੰਤਰ ਰਚੇ ਜਾਂਦੇ ਨੇ। ਕੀ ਚਾਹੁੰਦਾ ਬਠਿੰਡੇ ਦਾ ਪ੍ਰਸ਼ਾਸਨ, ਕੀ ਲੈਣਾ ਚਾਹੁੰਦਾ ਸਾਡੇ ਤੋਂ ਇਹ?
ਗੱਲ ਕਰੋ ਅੰਕਲ, ਗੱਲ ਕਰੋ ਬਲਵਿੰਦਰ, ਗੱਲ ਕਰੋ ਇਹਨਾਂ ਨਾਲ।
ਅਸੀਂ ਜੀ ਉਹਨਾਂ ਦੇ ਹਸਬੈਂਡ ਨਾਲ ਗੱਲ ਕਰਦੇ ਹਾਂ, ਸੰਦੀਪ ਸਿੰਘ ਨਾਲ। ਜੇ ਉਹ ਪਰਮਿਸ਼ਨ ਦੇਣਗੇ ਫਿਰ ਆਪਾਂ ਉਹ ਕਰਾਂਗੇ ਨਾ ਵੀ ਮੈਂ ਉਹਨਾਂ ਨਾਲ ਗੱਲ ਕਰੋ, ਸੰਦੀਪ ਨਾਲ ਗੱਲ ਕਰੋ ਵੀ
ਫੋਨ ਲਾ ਲਓ ਪਵਨ, ਮੈਂ ਤੁਸੀਂ ਲਾ ਲਓ ਨਾ ਚੱਕ ਲਓ, ਫੜ ਪਾ
ਉਹਨਾਂ ਦੇ ਆਪਾਂ ਹਸਬੈਂਡ ਨਾਲ ਗੱਲ ਕਰਦੇ ਹਾਂ, ਆਪਾਂ ਪਰਿਵਾਰ ਨਾਲ ਗੱਲ ਪੁੱਛਦੇ ਹਾਂ ਉਹਨਾਂ ਨੂੰ।
ਠੀਕ ਨੇ ਬਈ, ਉਹ ਹੁਣ ਠੀਕ ਨੇ। ਇੱਕ ਵਾਰੀ ਇਹਨਾਂ ਨੂੰ ਜਿਹੜੀ ਮੈਡੀਸਨ ਦੀ ਜਿਹੜੀ ਕੋਈ ਇੱਕ ਸਹੂਲਤ ਦੀ ਲੋੜ ਆ, ਉਹ ਦਵਾ ਲਓ ਤਾਂ ਫਿਰ ਉਹ ਤੋਂ ਬਾਅਦ ਤਾਂ ਕੋਈ ਮਰਜ਼ੀ ਉਹ ਕਰ ਲਓ।
ਪਾਣੀ ਪੀਓ ਥੋੜਾ ਜਿਹਾ, ਪਾਣੀ ਪੀਓ ਥੋੜਾ ਜਿਹਾ।
ਕੋਈ ਜਿਹੜੀ ਮੈਡੀਕਲ ਸਹੂਲਤ ਦੀ ਇਹਨੂੰ ਹੁਣ ਲੋੜ ਆ ਨਾ ਐਗਜ਼ੈਕਟਲੀ, ਉਹ ਇਹਨਾਂ ਨੂੰ ਮਿਲ ਜੂਗੀ। ਹਾਂ, ਇੱਕ ਵਾਰੀ ਇਹਨਾਂ ਨੂੰ ਕੋਈ ਆਰਾਮਦਾਰੀ ਨਾਲ।
ਭੇਜ ਦਿਓ ਇੱਥੇ, ਲੈ ਕੇ ਆਉਂਗੇ।
ਨਹੀਂ, ਇਹਨਾਂ ਨੂੰ ਬਈ ਜਾਂ ਤਾਂ ਬਾਲਿਆਂ ਦੀ ਜਾਂ ਰਾਮ ਲੈ ਜਾਓ।
ਬਾਗ ਨੂੰ ਦੋ ਜਾਣੇ ਆਪਣੇ
ਇੱਥੇ ਪਿੱਛੇ ਢੂਈ ਲਾ ਲਓ।
ਨਰਸ ਮੈਡਮ ਨੂੰ ਭੇਜ।
ਨਰਸ ਮੈਡਮ ਨੂੰ ਭੇਜ ਦੋ।
ਕੋਈ ਹਲਕਾ ਆ ਇਹਦੇ ਨਾਲ ਨਹੀਂ ਕਰ ਸਕਦੇ।
ਰਮਨ ਠੀਕ ਹੈ? ਹੈ ਰਮਨ
ਬਈ ਸੰਦੀਪ ਕਹਿੰਦਾ ਨਹੀਂ ਲੈ ਕੇ ਜਾਣੀ।
ਥੱਲੇ ਨਹੀਂ ਲੈ ਕੇ ਆਣੀ, ਉੱਤੇ ਫਿਰ ਕੱਪੜਾ ਤਾਣ ਲਓ ਇਹਦੇ।
ਇੱਥੇ ਹੀ ਛਾਂ ਕਰ
ਫਿਰ ਉਹ ਚੱਕ ਕਰਨਾ, ਚਾਦਰ ਜਾ ਚੱਕੀ ਤੇ ਹਿੱਸਾ ਕਰ।
ਇਹਦੇ ਨਾਲ ਕਰ ਲਓ।
ਆ ਫੜਿਓ ਉੱਧਰ, ਇੱਕ ਜਣਾ ਉੱਧਰ ਵਗ।
ਮਾੜਾ ਜਿਹਾ ਪੁੱਛੋ ਤਾਂ ਸਹੀ, ਠੀਕ ਲੱਗਦਾ ਇਹਨੂੰ ਅੱਗੇ ਨਾਲੋਂ?
ਪਿੱਛੇ ਢੋਲਾ ਨਾ। ਨਹੀਂ ਲਾਉਣੀ ਨਹੀਂ ਹੈਗੀ, ਹਸਬੰਡ ਕਹਿੰਦੇ ਨਹੀਂ ਲੈ ਕੇ ਨਹੀਂ। ਪਾਣੀ ਪਿਆ ਦੋ ਮਾੜਾ ਜਿਹਾ, ਬੰਦਾ ਸੁੱਕ ਜਾਂਦਾ। ਆ ਫੜਿਓ ਪਾਣੀ ਇੱਧਰ।
ਆ ਲਾ ਉਧਰ ਹੋ ਜਾਓ ਆਂਟੀ।
ਬੀਪੀ।
ਹਾਂਜੀ ਸਰ, ਹਾਂਜੀ। ਲੈ ਮੈਂ ਮਾੜਾ ਜਿਹਾ ਸਹਾਰਾ ਲਾਵਾਂ।
ਆ ਫੜੋ ਫੜੋ।
ਰਮਨ ਅੱਗੇ ਨਾਲੋਂ ਠੀਕ ਲੱਗਦਾ?
ਹਾਂਜੀ ਹਾਂਜੀ ਸਰ, ਪਾਣੀ ਤਾਂ ਪੀ ਜਾਂਦੇ।
ਕੁਝ ਖਾ ਪੀ ਲੈਂਦੇ ਆ ਕਿ ਡਾਈਟ ਤੇ?
ਨਹੀਂ ਨਹੀਂ ਨਹੀਂ, ਲੈ ਰਹੀ ਹੈ।
ਲੈ ਰਹੇ ਹਾਂ।
ਹਾਂ,
ਅੱਜ ਤੱਕ ਕੁਛ ਨਹੀਂ
ਮੈਨੂੰ
ਪਾ ਦੋ ਜੀ ਫਿਰ, ਪਾ ਦੋ।
ਪਾ ਦੋ,
ਪਾ ਦੇ ਵੀਰੇ।
ਪਾ ਦਿਓ। ਇੱਧਰੋਂ ਸਿਰ ਦੇ ਥੱਲੇ ਕੁਝ ਨਾ ਕੁਝ ਦੇ ਦਿਓ।
ਜ਼ਿਆਦਾ
ORS।
ਨਹੀਂ ਦੇਣਾ।
ਸਰ, ਇਹ ਕਹਿੰਦੇ ਅੱਖਾਂ ਨਹੀਂ ਖੁੱਲ ਰਹੀਆਂ।
ਮੇਰਾ ਫੋਨ ਕਿਹਦੇ ਕੋਲੇ ਆ?
ਜਸਵੀਰ।
ਹੈਗਾ ਨਾ ਚਾਰਜਰ? ਨਹੀਂ ਹੈਗਾ ਸਕੈਚਰ? ਬਸ ਠੀਕ ਹੈ।
ਇੱਕ ਜਣਾ ਇੱਧਰ ਆ ਜਾਓ, ਇੱਧਰ ਆਇਓ ਇੱਕ ਜਣਾ, ਇੱਕ ਜਣਾ ਇੱਥੇ ਆ ਫੜਿਓ, ਆ ਫੜਿਓ ਕੁਲਵਿੰਦਰ ਮਾੜੇ ਜਿਹੇ।
ਸਾਰਿਆਂ ਨੇ ਪ੍ਰਾਈਵੇਟਲੀ ਡਾਕਟਰ ਬੁਲਾਏ ਸੀਗੇ ਪਹਿਲਾਂ ਕੋਈ, ਤੇ ਉਹਨਾਂ ਨੇ CDS tablet, ਨਿਊਰੋਕਾਈਂਡ ਦਾ ਇੰਜੈਕਸ਼ਨ ਤੇ ਰੈਪੀਡੀਐਸ ਤੇ
ਉਹ ਕੰਬਲ ਲੈ ਲਓ, ਕੰਬਲ ਵਿੱਚ ਗਿੱਲਾ। ਆਂਟੀ, ਕੰਬਲ ਲੈ ਲਓ, ਕੰਬਲ। ਨਹੀਂ, ਇਹਨਾਂ ਦੇ ਹਸਬੰਡ ਨੇ ਕਿਹਾ ਵੀ ਨਹੀਂ ਚੱਕਣੀ।
ਮੈਂ ਹੋ ਗਈ ਗੱਲ ਮੇਰੀ ਸੰਦੀਪ ਨਾਲ।
ਫਿਰ ਲੈ ਜਾਓ ਬਈ।
ਆ ਬਿੰਦਿਆ ਕੰਬਲ ਤੇ ਪਾਓ।
ਮੈਨੂੰ ਕੋਈ ਕਿਸੇ ਨੇ।
ਵੀਡੀਓ ਬਣਾਓ ਇੱਕ ਟੀਚਰ ਵੀਡੀਓ ਬਣਾ ਲਓ। ਰੈਡੀ ਨੀਚੇ ਵੀਡੀਓ ਬਣਾ ਲਓ।
ਵਿਚਾਲੇ ਵੀ, ਵਿਚਾਲੇ
ਬੜਾ ਕੰਮ ਖਰਾਬ ਹੋ ਜਾਂਦਾ।
ਆ ਮੰਜਾ ਟੁੱਟ ਨਾ ਜਾਵੇ, ਮੰਜਾ ਟੁੱਟ ਨਾ ਜਾਵੇ। ਬਈ ਇਹ ਤਾਂ ਮੰਜੇ ਦੀ ਬਾਂਹ ਟੁੱਟੀ ਹੋਈ ਹੈ, ਜਮੀ ਮਾਰ ਦੋਗੇ। ਇੱਧਰ ਸਿਰਾਂ 'ਚ ਰਹਿ ਕੇ ਕੁਛ ਨਹੀਂ, ਹੱਥ ਪਾਓ ਇੱਧਰ ਇੱਕ ਜਣਾ। ਬਠਿੰਡਾ ਪ੍ਰਬੰਧਕ ਹਾਏ ਹਾਏ, ਪੁਲਿਸ ਪ੍ਰਸ਼ਾਸਨ ਹਾਏ ਹਾਏ, ਟੀਚਰਾਂ ਦੀ ਬਲੀ ਪਾਲਦੇ ਹਾਏ ਹਾਏ, ਏਡੀਸੀ ਹਾਏ ਹਾਏ,
ਉਹ ਬਾਈ ਦੋ ਜਣੇ ਨਾਲ ਜਾਓ।
ਪਿੱਟੂ ਸਿਆਪਾ ਹਾਏ ਹਾਏ, ਬਲੀ ਪਾਲਦੇ ਹਾਏ ਹਾਏ, ਹਾਏ ਹਾਏ, ਟੀਚਰ ਹਾਏ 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 ਹਾਏ, ਸਕੂਲ ਪ੍ਰਬੰਧਕ ਹਾਏ ਹਾਏ, ਟੀਚਰਾਂ ਨੂੰ ਕੋਈ ਮੈਡੀਕਲ ਸਹੂਲਤ ਨਹੀਂ ਦਿੱਤੀ ਹਾਏ ਹਾਏ, ਸਕੂਲ ਪ੍ਰਬੰਧਕ
ਬਈ ਡਿੱਗ ਨਾ ਪਿਓ।
ਏਡੀਸੀ ਧਾਲੀਵਾਲ
ਬਈ ਵੀਰ, ਤੁਸੀਂ ਟੇਢੇ ਹੋਣਾ ਸੀ।
ਮੋੜ ਐਸਡੀਐਮ ਹਾਏ ਹਾਏ,
ਇੱਕ।